ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News 028 Sach di Awaz। ਸੋ ਜਿਵੇਂ ਕਿ ਸਾਡੇ ਚੈਨਲ ਤੇ ਆਮ ਸਮਾਜ ਦੇ ਮੁੱਦੇ, ਸਮਾਜ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ, ਸਮਾਜ ਦੇ ਵਿੱਚ ਹੋਣ ਵਾਲੇ ਚੰਗੇ ਕੰਮ, ਉਹ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਅੱਜ ਅਸੀਂ ਪਿੰਡ ਸੇਰੋਂ, ਜੋ ਸੁਨਾਮ ਏਰੀਏ ਦੇ ਵਿੱਚ ਪੈਂਦਾ, ਉੱਥੇ ਆਏ ਹੋਏ ਹਾਂ। ਤੋ ਆਉਣ ਦਾ ਸਾਡਾ ਕਾਰਨ ਬਣਿਆ ਜੋ ਸਹਾਰਾ ਬੈਸਟ ਵੇਅ ਫਾਉਂਡੇਸ਼ਨ ਹੈ, ਉਹਨਾਂ ਦੇ ਜੋ ਕੰਮ ਨੇ ਸਮਾਜ ਦੇ ਵਿੱਚ, ਉਹ ਕੁੜੀਆਂ ਦੇ ਸਿਲਾਈ ਸੈਂਟਰ, ਮੈਡੀਕਲ ਕੈਂਪ, ਇੱਕ ਉਹ ਜੋ ਮਤਲਬ ਇਹ ਮੰਨ ਲਓ ਪਲਾਂਟੇਸ਼ਨ ਦਾ ਵੀ ਉਹਨਾਂ ਦੇ ਤੇ ਮਤਲਬ ਕੰਮ ਕਰਦੇ ਨੇ। ਉਸੇ ਲੜੀ ਤਹਿਤ ਸੋ ਉਹਨਾਂ ਦੇ ਉਦਮ ਸਦਕਾ ਇੱਥੇ ਅੱਜ ਪਿੰਡ ਸੇਰੋਂ ਦੇ ਵਿੱਚ ਪਲਾਂਟੇਸ਼ਨ ਹੋ ਰਹੀ ਹੈ। ਸੋ ਇਹ ਕੰਮ ਦਾ ਜੋ ਮਹੂਰਤ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਰਣ ਸਿੰਘ ਜੀ ਮਹਿਲਾਂ, ਜੋ ਨੰਬਰਦਾਰ ਯੂਨੀਅਨ ਪੰਜਾਬ ਦੇ ਸੂਬਾ ਜਨਰਲ ਸਕੱਤਰ ਨੇ, ਉਹਨਾਂ ਨੇ ਕੀਤਾ ਹੈ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਿਨਾਂ ਦੇਰ ਕੀਤੇ ਫਿਰ ਆਪਾਂ ਰਣ ਸਿੰਘ ਜੀ ਮਹਿਲਾਂ ਹੋਣਾਂ ਕੋਲ ਚੱਲਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਅੱਜ ਤੁਸੀਂ ਇੱਥੇ ਪਲਾਂਟੇਸ਼ਨ ਦਾ ਜੋ ਵਧੀਆ ਉਪਰਾਲਾ ਕਰ ਰਹੇ ਹੋ ਤੇ ਆਪਣੇ ਸਮਾਜ ਨੂੰ, ਆਪਣੀ ਦੁਨੀਆਦਾਰੀ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ?
ਅਸੀਂ ਅੱਜ ਪਿੰਡ ਸੇਰੋਂ ਜਿਹੜਾ ਸਹਾਰਾ ਬੈਸਟ ਵੇਅ ਫਾਉਂਡੇਸ਼ਨ ਵੱਲੋਂ ਬੂਟੇ ਲਾਉਣ ਦੀ ਇੱਕ ਸ਼ੁਰੂਆਤ ਕੀਤੀ ਗਈ ਹੈ। ਇਸ ਸ਼ੁਰੂਆਤ ਦੇ ਮਾਧਿਅਮ ਤੋਂ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਵਾਤਾਵਰਨ ਹੈ, ਅੱਜ ਉਹ ਪ੍ਰਦੂਸ਼ਿਤ ਹੋ ਰਿਹਾ, ਉਸ ਨੂੰ ਬਚਾਉਣ ਦੇ ਲਈ ਜਿਵੇਂ ਕੋਈ ਸਕੀਮਾਂ ਚੱਲਦੀਆਂ, ਕੋਈ ਆਪਣੇ ਬੇਟੇ ਦੇ ਨਾਂ ਤੇ, ਕੋਈ ਮਾਂ ਪਿਓ ਦੇ ਨਾਂ ਤੇ, ਕੋਈ ਧੀ ਦੇ ਨਾਂ ਤੇ, ਕੋਈ ਪੁੱਤ ਦੇ ਨਾਂ ਤੇ ਹਰ ਇੱਕ ਇਨਸਾਨ ਇੱਕ ਇੱਕ ਬੂਟਾ ਲਾਵੇ ਤਾਂ ਲਾਜ਼ਮੀ ਆ ਵੀ ਜਿਹੜਾ ਸਾਡਾ ਇਹ ਵਾਤਾਵਰਨ ਹੈ ਉਹ ਸ਼ੁੱਧ ਹੋ ਸਕਦਾ ਹੈ।
ਜੀ,
ਔਰ ਨਾਲ ਦੀ ਨਾਲ ਜੇ ਸਾਨੂੰ ਸਾਹ ਲੈਣਾ ਤਾਂ ਅਸੀਂ ਇਸ ਵਾਤਾਵਰਨ ਤੋਂ ਲੈਣਾ, ਜੇ ਹਵਾ ਸ਼ੁੱਧ ਹੋਊ ਤਾਂ ਸਾਨੂੰ ਸਾਹ ਵੀ ਸ਼ੁੱਧ ਆਊਗਾ, ਬਿਮਾਰੀਆਂ ਤੋਂ ਰਹਿਤ ਰਹਾਂਗੇ। ਇਸ ਲਈ ਮੈਂ ਧੰਨਵਾਦ ਕਰਦਾ ਸਹਾਰਾ ਬੈਸਟ ਵੇਅ ਫਾਉਂਡੇਸ਼ਨ ਦਾ ਚੇਅਰਮੈਨ ਪਰਮਜੀਤ ਸਿੰਘ, ਜਿਨ੍ਹਾਂ ਨੇ ਬਹੁਤ ਵੱਡੇ ਉੱਦਮ ਕਰਕੇ ਬਹੁਤ ਵੱਡੇ ਕੰਮ ਕਰ ਰਹੇ ਨੇ। ਔਰ ਸੰਦੇਸ਼ ਵੀ ਇਹ ਦੇਣਾ ਚਾਹੁੰਦੇ ਆ ਕਿ ਜਿੱਥੇ ਜਿੱਥੇ ਵੀ ਅਸੀਂ ਬੈਠੇ ਆ, ਜਿੱਥੇ ਕਿਤੇ ਜਗ੍ਹਾ ਆਪਣੇ ਘਰਾਂ 'ਚ, ਮੈਦਾਨਾਂ 'ਚ, ਸਕੂਲ 'ਚ, ਜਿੱਥੇ ਵੀ ਜਗ੍ਹਾ ਹੈ, ਉੱਥੇ ਇੱਕ ਇੱਕ ਬੂਟਾ ਸਾਰੇ ਲਾਉਣ ਤਾਂ ਕਿ ਜਿਹੜਾ ਇਹ ਵਾਤਾਵਰਨ ਆ ਉਹਨੂੰ ਸ਼ੁੱਧ ਬਣਾਇਆ ਜਾ ਸਕੇ।
ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਫਿਰ ਆਪਣੇ ਸ੍ਰੀ ਪਰਮਜੀਤ ਜੀ ਹੋਰਾਂ ਕੋਲੇ ਵੀ ਚੱਲਦੇ ਹਾਂ, ਜਿਹੜੇ ਇਹ ਸਹਾਰਾ ਬੈਸਟ ਵੇਅ ਫਾਉਂਡੇਸ਼ਨ ਨੂੰ ਮਤਲਬ ਚਲਾ ਰਹੇ ਨੇ ਜਾਂ ਉਹਨਾਂ ਦੇ ਚੇਅਰਮੈਨ ਨੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰਨਾ ਜ਼ਰੂਰੀ ਬਣਦਾ ਹੈ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਸਰ, ਤੁਸੀਂ ਵੀ ਫਿਰ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ।
ਸਾਰਿਆਂ ਨੂੰ ਤਾਂ ਅੱਜ ਜਿਵੇਂ ਅੱਜ ਫਾਊਂਡੇਸ਼ਨ ਦੇ ਵਿੱਚ ਅਸੀਂ ਆਪਣੇ ਟਾਰਗੇਟ ਰੱਖੇ ਹੋਏ ਨੇ ਔਰ ਇਹ ਟਾਰਗੇਟ ਵੀ ਸਾਂਝੇ ਕਰਦੇ ਹਾਂ।
ਜੀ,
ਸਭ ਤੋਂ ਪਹਿਲਾਂ ਪਿੰਡ ਸੇਰੋਂ ਦੇ ਜਿਹੜੇ ਪਤਵੰਤੇ ਸੱਜਣ ਆਏ ਨੇ, ਸਤਿ ਸ੍ਰੀ ਅਕਾਲ ਬੁਲਾਵਾਂਗੇ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਹਾਰਾ ਬੈਸਟ ਵੇਅ ਫਾਊਂਡੇਸ਼ਨ ਵੱਲੋਂ ਸਮੇਂ-ਸਮੇਂ ਤੇ ਉਪਰਾਲਿਆਂ ਦੇ ਦੌਰਾਨ ਪਹਿਲਾਂ ਜਿਹੜਾ ਅਸੀਂ ਮਤਲਬ ਟਾਰਗੇਟ ਚੁਣਿਆ ਗਾ, ਇਹ ਹੈਗਾ ਪਲਾਂਟੇਸ਼ਨ। ਜਿਵੇਂ ਸਰਦਾਰ ਰਣ ਸਿੰਘ ਜੀ ਮਹਿਲਾ ਨੇ ਦੱਸਿਆ ਕਿ ਜੇਕਰ ਸਾਡੇ ਜੀਵਨ ਦੇ ਵਿੱਚ ਸਾਨੂੰ ਸਾਹ ਚਾਹੀਦਾ ਤਾਂ ਪਲਾਂਟੇਸ਼ਨ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਪਲਾਂਟੇਸ਼ਨ ਹੁਣ ਵੀ ਤਕਰੀਬਨ ਤੁਸੀਂ ਦੇਖ ਰਹੇ ਹੋਗੇ, ਅੱਜ ਸਤੰਬਰ ਦੀ ਤਕਰੀਬਨ ਐਂਡ ਹੋਣ ਵਾਲਾ ਹੀ ਹੈ, ਹਫ਼ਤਾ ਹੀ ਰਹਿ ਗਿਆ। ਹੁਣ ਤੱਕ ਵੀ ਸਾਡੀ ਪਲਾਂਟੇਸ਼ਨ ਚੱਲ ਰਹੀ ਹੈ। ਸੋ ਇਸ ਕਰਕੇ ਅਸੀਂ ਇਹ ਰੋਕਿਆ ਨਹੀਂ, ਜਿਵੇਂ ਕਿ ਸਾਡੇ ਹੋਰ ਵੀ ਮਤਲਬ ਟਾਰਗੇਟ ਬਹੁਤ ਨੇ, ਟੀਚੇ ਬਹੁਤ ਨੇਗੇ। ਹੁਣ ਇੱਥੋਂ ਪਿੰਡ ਸੇਰੋਂ ਦੇ ਜਿਹੜੀਆਂ ਲੜਕੀਆਂ ਨੇਗੀਆਂ, ਇਹਨਾਂ ਨੇ ਸਾਨੂੰ ਡਿਮਾਂਡ ਰੱਖੀ ਸੀਗੀ ਔਰ ਮੈਂਬਰ ਸਾਹਿਬ ਨੇਗੇ ਤੇ ਇੱਥੋਂ ਦੇ, ਤਕਰੀਬਨ ਇਹਨਾਂ ਨੇ ਸਾਨੂੰ ਡਿਮਾਂਡ ਦਿੱਤੀ ਸੀ ਵੀ ਸਾਨੂੰ ਇੱਥੇ ਬੂਟੇ ਦਿੱਤੇ ਜਾਣ। ਸੋ ਇਸ ਕਰਕੇ ਅਸੀਂ ਮਤਲਬ ਇਹ ਉਪਰਾਲਾ ਜ਼ਰੂਰੀ ਸਮਝਿਆ, ਆਪਣੇ ਟਾਸਕ ਦੇ ਵਿੱਚ ਇਹਨੂੰ ਇਨਕਲੂਡ ਕੀਤਾ ਤੇ ਇੱਥੇ ਪਲਾਂਟੇਸ਼ਨ ਜਿਹੜੀ ਹੈਗੀ ਆ ਅਸੀਂ ਕਰਵਾਈ ਆ, ਤਾਂ ਕਿ ਜਿਹੜੀ ਮਤਲਬ ਇਹ ਧਰਮਸ਼ਾਲਾ ਗੀ ਜਿੱਥੇ ਅਸੀਂ ਖੜੇ ਆ, ਇਹਨੂੰ ਵੈਸੇ ਤਾਂ ਮਿਨੀ ਪੈਲਸ ਕਹਿੰਦੇ ਨੇ।
ਹਾਂਜੀ ਹਾਂਜੀ।
ਸੋ ਇਸ ਕਰਕੇ ਸਾਨੂੰ ਬਹੁਤ ਖੁਸ਼ੀ ਆ, ਕਿਉਂਕਿ ਇਹ ਜਿਹੜਾ ਸੈਂਟਰ ਹੈ, ਸੈਂਟਰ ਵਾਸਤੇ ਵੀ ਬਹੁਤ ਵਧੀਆ ਸੋਹਣੀ ਜਗ੍ਹਾ ਇਹਨਾਂ ਨੇ ਚੁਣੀ ਹੈ। ਸੋ ਇਹ ਜਗ੍ਹਾ ਚੁਣਨ ਦਾ ਇੱਕ ਸ਼ੇਅਰ ਆ ਬੀਬਾ ਬਲਜਿੰਦਰ ਕੌਰ ਨੂੰ ਵੀ ਜਾਂਦਾ, ਜਿਹੜੇ ਟ੍ਰੇਨਿੰਗ ਸੈੱਲ ਦੇ ਸਾਡੇ ਮਤਲਬ ਪ੍ਰਧਾਨ ਨੇ ਪੰਜਾਬ ਦੇ। ਸੋ ਨਾਲ ਇਹਨਾਂ ਦੇ ਹਸਬੈਂਡ ਬਹੁਤ ਮਤਲਬ ਕਾਰਜਕਾਰੀ ਦੇ ਵਿੱਚ ਸ਼ਾਮਲ ਨੇ। ਸਹਾਰਾ ਬੈਸਟ ਵੇਅ ਫਾਉਂਡੇਸ਼ਨ ਕੋਈ ਵੀ ਆ, ਉਹ ਇਕੱਲਿਆਂ ਦੀ ਨਹੀਂ ਹੁੰਦੀ। ਸੋ ਇਸ ਕਰਕੇ ਸਾਰੇ ਸਾਡੇ ਨਾਲ ਜਿੰਨੀ ਵੀ ਟੀਮ ਹੈ, ਉਹ ਸਹਿਯੋਗ ਦੇ ਕੇ ਬਹੁਤ ਮਤਲਬ ਚੱਲ ਰਹੀ ਹੈ ਅੱਗੇ, ਜਿਹਦੇ ਕਰਕੇ ਸਾਡਾ ਹਰ ਟੀਚਾ ਜਿਹੜਾ ਉਹ ਮਤਲਬ ਅੱਗੇ ਜਾ ਰਿਹਾ ਗਾ। ਇਸ ਕਰਕੇ ਅਸੀਂ ਜੇ ਮਤਲਬ ਪਲਾਂਟੇਸ਼ਨ ਦਾ ਮਤਲਬ ਹੁਣ ਤੱਕ ਅਸੀਂ ਕੀਤਾ, ਤਕਰੀਬਨ 8 ਤੋਂ 10 ਹਜ਼ਾਰ ਅਸੀਂ ਪਲਾਂਟੇਸ਼ਨ ਬੂਟਾ ਜਿਹੜਾ ਨਵਾਂ ਕਰ ਚੁੱਕੇ ਹਾਂ। ਸੋ ਇਹਦੇ ਨਾਲ ਜਿਹੜੇ ਸਾਡੇ ਹੋਰ ਵੀ ਤਕਰੀਬਨ 17 ਤਰੀਕ ਨੂੰ ਸਾਡਾ ਉਦਘਾਟਨ ਸੀਗਾ ਤੇ ਉਹਦੇ ਵਿੱਚ ਵੀ ਤਕਰੀਬਨ ਕਾਫੀ ਜਨਤਾ ਨੇ ਵਧੀਆ ਹੁੰਗਾਰਾ ਦਿੱਤਾ। ਉਹਦਾ ਉਦਘਾਟਨ ਮਲਟੀ ਟਾਸਕ ਸੈਂਟਰ ਦਾ ਸੀਗਾ, ਪਿੰਡ ਭਾਈ ਕੀ ਪਸੌਰ ਪਿੰਡ ਸੀਗਾ। ਸੋ ਉੱਥੇ ਵੀ ਤਕਰੀਬਨ ਜਿਹੜੀਆਂ ਲੜਕੀਆਂ ਸੀ, ਕਾਫੀ ਵਧੀਆ ਸਹਿਯੋਗ ਦਿੱਤਾ ਉਹਨਾਂ ਨੇ, ਨਵਾਂ ਸੈਂਟਰ ਖੁੱਲ੍ਹਿਆ ਗਾ। ਉਸ ਤੋਂ ਪਹਿਲਾਂ ਅਸੀਂ ਤਕਰੀਬਨ ਸੈਂਟਰ ਦਾ ਉਦਘਾਟਨ ਕਰਨ ਤੋਂ ਪਹਿਲਾਂ ਰਣ ਸਿੰਘ ਜੀ ਮੇਰੇ ਨਾਲ ਹੀ ਸੀਗੇ। ਇੱਕ ਸੰਸਥਾ ਦੇ ਵਿੱਚ ਅਸੀਂ ਸ਼ਗਨ ਸਕੀਮ ਵੀ ਰੱਖੀ ਹੋਈ ਆ ਤੇ ਉਹ ਸੰਸਥਾ ਦੀ ਮਤਲਬ ਇੱਕ ਲੜਕੀ, ਗਰੀਬ ਲੜਕੀ ਨੂੰ ਉਹ ਪ੍ਰੈਜ਼ੈਂਟ ਕੀਤੀ ਗਈ ਆ। ਇਹ ਵੀ ਸਾਡੇ ਮਤਲਬ ਟੀਚਿਆਂ ਦੇ ਵਿੱਚ ਹੀ ਸ਼ਾਮਲ ਆਉਂਦੀ ਹੈ। ਸੋ ਇਸ ਕਰਕੇ ਸਮਾਜ ਸੇਵਾ ਦੇ ਨਾਲ ਤਕਰੀਬਨ ਜਿੰਨੇ ਵੀ ਟੀਚੇ ਨੇ, ਅਸੀਂ ਸਟੈਪ 1 ਟੂ 1 ਕਰਕੇ ਮਤਲਬ ਪੂਰੇ ਕਰਦੇ ਜਾ ਰਹੇ ਹਾਂ। ਧੰਨਵਾਦ।
ਧੰਨਵਾਦ ਜੀ। ਸੋ ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਵੀ ਨੇ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸੋਗੇ ਜੀ?
ਸਤਨਾਮ ਸਿੰਘ ਮੈਂਬਰ।
ਅੱਛਾ ਜੀ, ਪਹਿਲਾਂ ਤਾਂ ਸਾਡੇ ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਸੋ ਅੱਜ ਤੁਹਾਡੇ ਪਿੰਡ ਦੇ ਵਿੱਚ ਸਹਾਰਾ ਬੈਸਟ ਵੇਅ ਫਾਉਂਡੇਸ਼ਨ ਵੱਲੋਂ ਪਲਾਂਟੇਸ਼ਨ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਲੱਗਿਆ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਤਾਂ ਮਤਲਬ ਬਾਬਾ ਅਤਰ ਸਿੰਘ ਗੁਰਦੁਆਰਾ ਸਾਹਿਬ ਵੱਲੋਂ, ਸਾਰੀ ਕਮੇਟੀ ਵੱਲੋਂ ਜੀ ਆਇਆਂ ਕਹਿੰਦੇ ਹਾਂ ਜੀ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਜਿਸ ਮਾੜੇ ਜਿਹੇ ਸੱਦੇ ਤੇ ਸਾਨੂੰ ਮਤਲਬ ਬੂਟਿਆਂ ਦੀ ਮਤਲਬ ਉਹਨਾਂ ਨੇ ਬਹੁਤ ਪਹਿਲ ਕਰੀ। ਆਪਾਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਜੀ ਵੀ ਹਰ ਘਰ ਦੇ ਵਿੱਚ ਇੱਕ ਇੱਕ ਬੂਟਾ ਲਾਉਣਾ ਜ਼ਰੂਰੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਮੈਂਬਰ ਸਾਹਿਬ ਦਾ ਜੀ। ਆਪਣਾ ਕੀ ਨਾਮ ਹੈ ਜੀ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਨੰਬਰਦਾਰ ਸਾਹਿਬ, ਵੈਰੀ ਗੁੱਡ। ਨੰਬਰਦਾਰ ਵੀ ਜ਼ਰੂਰੀ ਹੈ ਕਿਉਂਕਿ ਨੰਬਰਦਾਰਾਂ ਤੋਂ ਬਿਨਾਂ ਸਾਡਾ ਕੋਈ ਵੀ ਕੰਮ ਨਹੀਂ। ਉਹ ਜਿੱਦਾਂ ਕਹਿੰਦੇ ਨਾ ਵੀ ਨੰਬਰਦਾਰ ਇਦਾਂ ਦੀ ਕੜੀ ਆ, ਸਾਡੇ ਦੁਨੀਆਦਾਰਾਂ ਦੇ ਕੰਮ ਇਹਨਾਂ ਤੋਂ ਬਿਨਾਂ ਨਹੀਂ ਹੁੰਦੇ, ਇਹਨਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਸੀ। ਸਾਡੇ ਚੈਨਲ ਵੱਲੋਂ ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਸੋ ਤੁਸੀਂ ਵੀ ਆਪਣੇ ਚੰਦ ਸ਼ਬਦ ਸਾਡੇ ਨਾਲ ਸਾਂਝੇ ਕਰੋ ਜੀ।
ਅਸੀਂ ਰਣ ਸਿੰਘ ਮਹਿਲਾਂ ਦਾ ਜੀ ਤੇ ਪਰਮਜੀਤ ਦਾ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ, ਜਿਹੜਾ ਇਹਨਾਂ ਨੇ ਕਦਮ ਚੱਕਿਆ ਜੀ, ਬਹੁਤ ਵਧੀਆ। ਸਿਲਾਈ ਸੈਂਟਰ ਖੋਲ੍ਹਿਆ ਸਾਡੇ ਸੇਰੋਂ ਚ, ਦਾ ਬੂਟੇ ਲਾ ਰਹੇ ਨੇ ਜੀ। ਇਹਨਾਂ ਦਾ ਬਹੁਤ ਵਧੀਆ ਅਸੀਂ ਕਦਮ ਆ ਜੀ ਤੇ ਇਹਨਾਂ ਦਾ ਧੰਨਵਾਦ ਕਰਦੇ ਅਸੀਂ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ ਜੀ। ਸੋ ਨੰਬਰਦਾਰ ਸਾਹਿਬ ਤੇ ਮੈਂਬਰ ਸਾਹਿਬ ਰਣ ਸਿੰਘ ਜੀ ਮਹਿਲਾਂ ਤੇ ਪਰਮਜੀਤ ਜੀ ਹੋਰਾਂ ਨਾਲ ਆਪਾਂ ਨੇ ਗੱਲਬਾਤ ਕੀਤੀ। ਸੋ ਆਪਾਂ ਫਿਰ ਜਿਹੜੀ ਲੜਕੀ ਇੱਥੇ ਸੈਂਟਰ ਚਲਾ ਰਹੀ ਹੈ, ਸਾਡੀ ਬਹੁਤ ਹੀ ਸਤਿਕਾਰਯੋਗ ਭੈਣ, ਉਹਨਾਂ ਨਾਲ ਵੀ ਗੱਲਬਾਤ ਕਰਨਾ ਬਣਦਾ ਹੈ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਭੈਣੇ ਆਪਣਾ?
ਮੇਰਾ ਨਾਮ ਬਲਜਿੰਦਰ ਕੌਰ ਹੈ ਜੀ।
ਬਲਜਿੰਦਰ ਕੌਰ, ਬਹੁਤ ਵਧੀਆ ਨਾਂ ਹੈ। ਤੇ ਚਲੋ ਫਿਰ ਤੁਸੀਂ ਵੀ ਆਪਣੇ ਵਿਚਾਰ ਆਪਣੇ ਨਾਲ ਸਾਂਝੇ ਕਰੋ, ਕੋਈ ਤੁਹਾਡੀ ਟੀਮ ਪੂਰੀ ਸਾਡੇ ਨਾਲ ਇਹ ਮਤਲਬ ਪੌਦੇ ਲਾਉਣ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ, ਤੇ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ ਜੀ।
ਪਹਿਲਾਂ ਤਾਂ ਜੀ ਮੈਂ ਮੇਰੀ ਸਹਾਰਾ ਬੇਸਟ ਵੇਅ ਫਾਉਂਡੇਸ਼ਨ ਟੀਮ ਦਾ, ਮੈਨੇਜਮੈਂਟ ਦਾ ਧੰਨਵਾਦ ਕਰਦੀ ਹਾਂ ਜੀ ਕਿ ਜੋ ਅਸੀਂ ਇੱਥੇ ਸੋਚਿਆ ਸੀਗਾ ਵੀ ਅਸੀਂ ਇੱਥੇ ਪਲਾਂਟ ਲਗਾਉਣੇ ਨੇਗੇ, ਜਿਸ ਜਗ੍ਹਾ ਅਸੀਂ ਸੈਂਟਰ ਲਗਵਾਉਣੇ ਆ, ਤੇ ਉਹ ਸਾਡੀ ਅੱਜ ਮੇਰੀ ਜਿਹੜੀ ਇੱਛਾ ਸੀਗੀ ਜੋ ਪੂਰੀ ਹੋ ਗਈ। ਤੇ ਧੰਨਵਾਦ ਮੇਰੀ ਟੀਮ ਦਾ, ਮੇਰੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਮੈਨੂੰ ਮਤਲਬ ਆਪਦੇ ਨਾਲ ਜੁੜਨ ਦਾ ਇੱਕ ਮੌਕਾ ਦਿੱਤਾ ਜੀ। ਤੇ ਇੱਥੇ ਮੈਂ ਸਿਲਾਈ ਸੈਂਟਰ ਚਲਾਉਂਦੀ ਹਾਂ ਜੀ। ਇਹ ਪਲਾਂਟ ਸਿਰਫ ਪਲਾਂਟ ਨਹੀਂ ਹੈਗੇ ਜੀ, ਅਸੀਂ ਇਹਨਾਂ ਦੀ ਕੇਅਰ ਬੱਚਿਆਂ ਵਾਂਗੂ ਕਰਾਂਗੇ। ਤੇ ਅਸੀਂ ਆਪਣੇ ਪਿੰਡ ਦੇ ਵਾਤਾਵਰਨ ਲਾ ਲਓ ਜਾਂ ਸਾਡੇ ਸਮਾਜ ਦੇ ਨੂੰ ਵੀ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਹਰ ਕੋਈ ਇੱਕ ਪਲਾਂਟ ਜ਼ਰੂਰ ਲਗਾਵੇ ਤੇ ਉਹਨੂੰ ਇੱਕ ਬੱਚੇ ਦੀ ਤਰ੍ਹਾਂ ਕੇਅਰ ਕਰਨ ਜੀ ਉਹਦੀ।
ਬਹੁਤ ਬਹੁਤ ਧੰਨਵਾਦ ਜੀ। ਅੱਛਾ ਭੈਣ ਜੀ, ਜਿਹੜੀ ਤੁਹਾਡੀ ਟੀਮ ਹੈ ਭੈਣਾਂ ਦੀ, ਇਹਨਾਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ ਇਹਨਾਂ ਮਤਲਬ ਪੌਦਿਆਂ ਬਾਰੇ?
ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ ਵੀ ਇਹ ਆਪਣਾ ਜੀਵਨ ਹੈ, ਠੀਕ ਹੈ ਜੀ, ਇਹਨਾਂ ਦੀ ਕੇਅਰ ਕਰੋ ਫੇਰ ਹੀ ਆਪਣਾ ਜੀਵਨ ਹੈਗਾ। ਇਹਨਾਂ ਨੂੰ ਆਪਣੀ ਮਤਲਬ ਭੈਣ ਭਾਈਆਂ ਦੀ ਤਰ੍ਹਾਂ ਆਪਾਂ ਨੇ ਇਹਨਾਂ ਦੀ ਕੇਅਰ ਕਰਨੀ ਆ। ਇਹ ਸਿਰਫ ਇਹਨੂੰ ਪੌਦਾ ਨਾ ਸਮਝੋ, ਸਾਡੀ ਜ਼ਿੰਦਗੀ ਆ, ਜਿਹਦੇ ਤੋਂ ਸਾਨੂੰ ਹਰ ਚੀਜ਼ ਮਿਲਦੀ ਆ, ਆਕਸੀਜਨ ਮਿਲਦੀ ਆ ਸਾਨੂੰ, ਹਰਿਆਲੀ ਮਿਲਦੀ ਆ, ਫਲ ਵੀ ਮਿਲਦੇ ਨੇਗੇ, ਫਰੂਟ ਵੀ ਮਿਲਦੇ ਨੇਗੇ। ਜੇ ਇਹ ਹੋਣਗੇ ਤਾਂ ਸਾਡਾ ਜੀਵਨ ਆ ਜੀ।
ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਕਿ ਭੈਣ ਜੀ ਨੇ ਦੱਸਿਆ, ਰੁੱਖ ਨੇ ਤਾਂ ਸਾਡੀ ਜ਼ਿੰਦਗੀ ਹੈ। ਇੱਕ ਛੋਟੀ ਜਿਹੀ ਚੀਜ਼ ਤੋਂ ਲੈ ਕੇ ਸਾਹ ਲੈਣ ਤੱਕ, ਹੋਰ ਸਾਡੇ ਦੁਨੀਆਦਾਰਾਂ ਦੇ ਘਰ-ਬਾਰ ਲਾ ਲਓ, ਕੁਝ ਵੀ ਲੱਕੜ ਕੰਮ ਆਉਂਦੀ ਹੈ। ਸਭ ਨੂੰ ਵੱਡਾ ਕੀ ਹੈ, ਆਕਸੀਜਨ ਸਾਨੂੰ ਦਿੰਦੇ ਆ, ਜੋ ਕਿ ਇਨਸਾਨੀ ਜੀਵਨ ਕੀ ਪੂਰੀ ਮਤਲਬ ਸਿਸਟਮ ਵਾਸਤੇ ਆਕਸੀਜਨ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਤੁਸੀਂ ਸਾਡੇ ਨਾਲ ਜੁੜੇ ਹੋਏ ਸੀ, ਸਾਡੇ ਚੈਨਲ ਵੱਲੋਂ ਸਾਰੇ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਧੰਨਵਾਦ ਹੈ। ਸੋ ਇਸ ਤਰ੍ਹਾਂ ਦੀਆਂ ਸ਼ੁੱਧ ਪਰਿਵਾਰਕ ਵੀਡੀਓ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਦਾ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਸਤਿ ਸ੍ਰੀ ਅਕਾਲ ਜੀ।